ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪ ਸਭ ਜੀ ਨੂੰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ, ਜਿਹੜੀ ਮੈਂ ਅੱਜ ਨਾ ਇੱਕ ਸਵੇਰੇ ਵੀਡੀਓ ਪਾਈ ਸੀਗੀ ਜੀ ਮਾਸਟਰ ਜਗਸੀਰ ਸਿੰਘ ਐਮਐਲਏ ਹਲਕਾ ਭੁੱਚੋ ਦੇ ਖਿਲਾਫ ਤੇ ਉਹਨਾਂ ਦੇ ਲੜਕੇ ਦੇ ਖਿਲਾਫ, ਜੋ ਕਿ ਬਿਲਕੁਲ ਗਲਤ ਹੈ ਜੀ। ਉਹ ਮੈਨੂੰ ਅਕਲੀਆ, ਬਲਦੇਵ ਸਿੰਘ ਅਕਲੀਆ ਭਾਜਪਾ ਦਾ ਇਹ ਹਲਕਾ ਇੰਚਾਰਜ ਲਾਏ ਹੋਏ, ਉਹਨਾਂ ਵੱਲੋਂ ਕਹਿ ਕੇ ਬਣਵਾਈ ਗਈ ਹੈ ਜੀ, ਤੇ ਉਹਨਾਂ ਦੇ ਕਹਿਣ ਤੇ ਮੈਂ ਵੀਡੀਓ ਬਣਾ ਲਈ। ਤੇ ਵੀਡੀਓ ਬਣਾ ਕੇ ਮੈਂ ਫੇਸਬੁੱਕ ਤੇ ਚੜ੍ਹਾਤੀ ਜੀ। ਤੇ ਜਦੋਂ ਫੇਸਬੁੱਕ ਤੇ ਚੜ੍ਹਾਈ ਕਾਕਲੀਆ ਦੇ ਕਹਿਣ ਦੇ ਮੁਤਾਬਕ, ਤੇ ਮੈਂ ਘਰੇ ਆਇਆ, ਉਦੋਂ ਬਾਅਦ ਪਹਿਲਾਂ ਮੇਰੇ ਨਾਲ ਘਰ ਦੇ ਬਹੁਤ ਜ਼ਿਆਦਾ ਲੜੇ ਮੇਰੇ ਨਾਲ। ਮੇਰੇ ਪਿਓ ਨੇ ਵੀ ਲੜਿਆ, ਘਰੋਂ ਚਲਾ ਗਿਆ, ਕਹਿੰਦਾ ਯਾਰ ਤੂੰ ਬਹੁਤ ਗਲਤ ਕੰਮ ਕਰਿਆ ਇਹ, ਤੇ ਕਿਸੇ ਦੇ ਖਿਲਾਫ ਵੀਡੀਓ ਐਵੇਂ ਬਣਾ ਕੇ ਪਾਤੀ ਕਿਸੇ ਦੇ ਕਹਿਣ ਤੇ, ਗਲਤ ਗੱਲ ਆ ਤੇਰੀ। ਮੇਰੇ ਨਾਲ ਲੜਾਈ ਕਰੀ ਜੀ। ਤੇ ਚਲੋ ਉਸ ਤੋਂ ਬਾਅਦ ਮੈਂ ਆਪ ਜਦੋਂ ਇਹ ਖੁਦ ਵੀਡੀਓ ਦੇਖੀ ਜੀ, ਦੇਖ ਕੇ ਮੈਂ ਵੀਡੀਓ, ਮੇਰਾ ਇੰਨਾ ਮਨ ਉਦਾਸ ਹੋਇਆ ਜੀ, ਪੁੱਛੋ ਹੀ ਨਾ। ਮੇਰੀ ਆਤਮਾ ਨੇ, ਅੰਤਰਾਤਮਾ ਨੇ ਮੈਨੂੰ ਝੰਜੋੜਿਆ ਵੀ ਤੂੰ ਇਹ ਕੀ ਕਰ ਬੈਠਾ ਬੂਟਾ ਸਿਆਂ, ਵੀ ਕਿਉਂ ਇਹ ਤੂੰ ਵੀਡੀਓ ਪਾਤੀ ਕਿਸੇ ਦੇ ਮਗਰ ਲੱਗ ਕੇ। ਤੇ ਇਸ ਲਈ ਮੈਂ ਨਾ ਤਾਂ ਕਦੇ ਮੈਂ ਮਾਸਟਰ ਜਗਸੀਰ ਸਿੰਘ ਨੂੰ ਮੈਂ ਕਦੇ ਮਿਲਿਆ ਜੀ, ਤੇ ਨਾ ਹੀ ਮੈਂ ਕਦੇ ਉਹਨਾਂ ਦੇ ਲੜਕੇ ਹਰਸਿਮਰਨ ਨੂੰ ਮਿਲਿਆ ਸੀਗਾ, ਜਿਹੜਾ ਮੈਂ ਉਹ ਦੱਸਿਆ ਵੀ ਲੈਣ ਦੇਣ ਕੋਈ ਲੈਣ ਦੇਣ ਨਹੀਂ ਹੋਇਆ ਸਾਡਾ ਜੀ, ਕੁਛ ਨਹੀਂ ਹੋਇਆ, ਸਾਰਾ ਕੁਛ ਕਿਸੇ ਦੇ ਕਹਿਣ ਤੇ, ਬਲਦੇਵ ਸਿੰਘ ਅਕਲੀਏ ਦੇ ਕਹਿਣ ਤੇ ਹੋਇਆ ਜੀ ਇਹ, ਜੋ ਕਿ ਬਿਲਕੁਲ ਗਲਤ ਆ, ਝੂਠ ਆ। ਕੋਈ ਮੈਂ ਕਦੇ ਹਰਸਿਮਰਤ ਦੇ ਮੈਂ ਘਰੇ ਵੀ ਨਹੀਂ ਗਿਆ, ਨਾ ਮੈਂ ਉਹਨਾਂ ਦਾ ਘਰ ਜਾਣਦਾ ਵੀ ਕਿੱਥੇ ਘਰ ਆ ਉਹਨਾਂ ਦਾ ਕਿੱਥੇ ਨਹੀਂ, ਨਾ ਮੈਂ ਕਦੇ ਐਮਐਲਏ ਮਾਸਟਰ ਜੀ ਨੂੰ ਮਿਲਿਆਗਾ ਵੀ ਉਹ ਕਿੱਥੇ ਰਹਿੰਦੇ ਆ ਕਿੱਥੇ ਨਹੀਂ, ਮੈਂ ਨਹੀਂ ਕਦੇ ਉਹਨਾਂ ਨੂੰ ਮਿਲਿਆ ਜੀ, ਨਾ ਹੀ ਮੇਰਾ ਕੋਈ ਲੈਣ ਦੇਣ ਉਹਨਾਂ ਨਾਲ। ਇਹਦਾ ਮੈਂ ਚੱਕ ਚਾ ਕੇ ਪਾ ਬੈਠਾ ਜੀ ਕਿਸੇ, ਤੁਹਾਨੂੰ ਪਤਾ ਬਲਦੇਵ ਸਿੰਘ ਵਰਗਿਆਂ ਦੇ ਅੱਕ ਜਾ ਕੇ ਬੈਠਾ ਹੋਇਆ ਭਾਜਪਾ ਦੇ ਕਹਿਣ ਮੁਤਾਬਕ। ਸੋ ਹੁਣ ਮੈਂ ਮੇਰੀ ਆਤਮਾ ਨੇ ਜਦੋਂ ਮੈਨੂੰ ਝੰਜੋੜਿਆ ਜੀ, ਮੈਂ ਸੋਚਿਆ ਕਿਉਂ ਨਾ ਮੈਂ ਇੱਕ ਵੀਡੀਓ ਹੋਰ ਪਾਵਾਂ ਵੀ ਲੋਕਾਂ ਨੂੰ ਮੈਂ ਸੱਚ ਦੱਸਾਂ ਯਾਰ ਵੀ ਸੱਚ ਗੱਲ ਕੀ ਆ, ਕਿਉਂਕਿ ਆਪਾਂ ਕਿਸੇ ਦੀ ਐਵੇਂ ਯਾਰ ਕਿਸੇ ਨੂੰ ਇੱਜ਼ਤ ਉਛਾਲਣੀ ਜਾਂ ਹੋਰ ਕਰਨਾ ਬਹੁਤ ਗਲਤ ਗੱਲ ਆ ਇਹ। ਮੈਂ ਮੈਂ ਤਾਂ ਆਪ ਲੋਕਾਂ ਨੂੰ ਸਿੱਖਿਆ ਦਿੰਦਾ ਫਿਰਦਾ ਰਹਿੰਦਾ ਵੈਸੇ ਤੇ, ਪਰ ਮੈਥੋਂ ਵੀ ਗਲਤੀ ਹੋ ਗਈ, ਕਿਉਂ ਇਨਸਾਨ ਗਲਤੀਆਂ ਦਾ ਪੁੱਤਲਾ ਜੀ, ਕਲਯੁਗੀ ਜੀਵਾਂਗੇ। ਤਾਂ ਕਰਕੇ ਮੈਂ ਆਪ ਸਭ ਸੰਗਤਾਂ ਤੋਂ ਵੀ ਮਾਫੀ ਮੰਗਦਾ, ਐਮਐਲਏ ਸਾਹਿਬ ਉਹਨਾਂ ਤੋਂ ਵੀ, ਸਾਰੇ ਪਰਿਵਾਰ ਤੋਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਵੀ ਬਹੁਤ ਗਲਤ ਗਾ ਬੈਠਾ ਜੀ ਮੈਂ। ਤੇ ਆਪ ਸਭ ਜੀ ਖਿਮਾ ਦੇ ਜਾਚਕ ਹੋ ਜੀ, ਖਿਮਾ ਦੀ ਜਾਚਨਾ ਕਰਨੀ, ਕਿਉਂਕਿ ਇਨਸਾਨ ਗਲਤੀਆਂ ਦਾ ਪੁਤਲਾ, ਕਲਯੁਗੀ ਜੀਵ ਆ ਜੀ, ਮਾਫ ਕਰਿਓ। ਤੇ ਇਹ ਮੈਂ ਚੱਕ ਚਾ ਕੇ ਬਲਦੇਵ ਸਿੰਘ ਵਰਗਿਆਂ ਦੇ ਆਪ ਆ ਬੈਠਾ ਜੀ, ਭਾਜਪਾ ਦੇ ਕਹਿਣ ਮੁਤਾਬਕ ਪਾ ਲਈ ਵੀਡੀਓ। ਮੈਂ ਬਹੁਤ ਵੱਡੀ ਗਲਤੀ ਕਰੀ, ਮੇਰੀ ਆਤਮਾ ਮੈਨੂੰ ਇੰਨਾ ਅੰਦਰੋਂ ਝੰਜੋੜ ਰਹੀ ਹੈ, ਪੁੱਛੋ ਨਾ। ਪਰ ਮੈਨੂੰ ਹੁਣ ਐਂ ਸਮਝ ਲਓ ਵੀ ਇੱਕ ਤਰ੍ਹਾਂ ਦਾ ਰੋਣਾ ਆ ਰਿਹਾ, ਮੈਂ ਦੱਸ ਨਹੀਂ ਸਕਦਾ ਤੁਹਾਨੂੰ ਵੀ ਕਿੰਨਾ ਮੇਰੇ ਤੇ ਆਪਦੇ ਆਪ ਤੇ ਆਤਮਾ ਤੇ ਇੰਨੀ ਗਲਤ ਚੀਜ਼ ਮੇਰੇ ਤੇ ਚੱਲ ਰਹੀ ਆ, ਕਿਉਂਕਿ ਮੈਂ ਖਾਧੀ ਖਾਧੀ ਪੀਤੀ ਲਾ ਲਓ, ਕੁਛ ਕਿਸੇ ਦੀ ਚੱਕ ਲਾ ਲਓ, ਉਹਦੇ 'ਚ ਆ ਕੇ ਵੀਡੀਓ ਪਾਤੀ। ਐਵੇਂ ਕਿਸੇ ਨੂੰ ਆਪਾਂ ਕਿਸੇ ਤੇ ਇਲਜ਼ਾਮ ਲਾਉਣਾ, ਬਲੇਮ ਲਵਾਉਣਾ ਕਿਸੇ ਗੱਲ ਦਾ, ਬਹੁਤ ਮਾੜੀ ਗੱਲ ਆ। ਮੈਂ ਲੋਕਾਂ ਨੂੰ ਆਪ ਹੀ ਸਮਝਾਉਂਦਾ ਰਿਹਾ ਗੱਲਾਂ, ਪਰ ਮੈਂ ਅੱਜ ਆਪ ਆ ਕੇ ਇਹ ਕੰਮ ਕਰ ਬੈਠਾ ਤੇ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਮੈਂ ਸਾਰੀ ਸੰਗਤ ਮਾਫ ਕਰਨ ਯੋਗ ਆ ਜੀ, ਸਾਰੇ ਜਣੇ ਮਾਫ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।